ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਆ ਸਾਡੇ ਚੈਨਲ ਦੇ ਵਿੱਚ। ਅੱਜ ਆਪਾਂ ਘਰ ਦੇ ਵਿੱਚ ਮੱਠੀਆਂ ਬਣਾ ਕੇ ਤਿਆਰ ਕਰਾਂਗੇ ਤੇ ਇਹ ਮੱਠੀਆਂ ਬੱਚਿਆਂ ਨੂੰ, ਵੱਡਿਆਂ ਨੂੰ ਖਾਣਾ ਬਹੁਤ ਪਸੰਦ ਹੁੰਦੀਆਂ। ਤੇ ਇੱਥੇ ਆਪਾਂ ਇੱਕ ਕੌਲੀ ਗੁੜ ਦੀ ਲੈਤੀ ਹੈ ਤੇ ਪੌਣੀ ਕੌਲੀ ਪਾਣੀ ਦੀ ਲੈਤੀ ਹੈ। ਤੇ ਇੱਥੇ ਆਪਾਂ ਪਾ ਲਿਆ ਜੀ ਪਹਿਲਾਂ ਪਾਣੀ ਬਾਉਲ ਦੇ ਵਿੱਚ ਇੱਕ 'ਚ, ਤੇ ਨਾਲ ਆਪਾਂ ਗੁੜ ਪਾ ਲਿਆ। ਗੁੜ ਨੂੰ ਆਪਾਂ ਕਰਾਂਗੇ ਮਿਕਸ। ਤੁਸੀਂ ਛੋਟੀਆਂ ਛੋਟੀਆਂ ਡਲੀਆਂ ਵੀ ਕਰਕੇ ਲੈ ਸਕਦੇ ਹੋ, ਗਰਮ ਪਾਣੀ ਲੈ ਸਕਦੇ ਹੋ। ਹੁਣ ਗਰਮੀ ਆ ਤਾਂ ਕਰਕੇ ਆਪਾਂ ਗਰਮ ਪਾਣੀ ਨਹੀਂ ਲੈਂਦੇ, ਤੇ ਇਸ ਕਰਕੇ ਮੈਂ ਨਾਰਮਲ ਪਾਣੀ ਲੈਤਾ। ਤੇ ਉਹਦੇ ਵਿੱਚ ਆਪਾਂ ਗੁੜ ਨੂੰ ਭਿਉਂ ਕੇ ਰੱਖਾਂਗੇ 1-1.5 ਘੰਟਾ, ਤੇ ਗੁੜ ਚੰਗੀ ਤਰ੍ਹਾਂ ਆਪਣੇ ਆਪ ਪਿਘਲ ਜਾਊਗਾ। ਤੇ ਇੱਥੇ ਮੈਂ ਥੋੜ੍ਹਾ ਜਿਹਾ ਪਾਣੀ ਹੋਰ ਐਡ ਕੀਤਾ, ਮੈਨੂੰ ਘੱਟ ਲੱਗਿਆ। ਤੇ ਇੱਕ ਕੌਲੀ ਆਪਾਂ ਫੁੱਲ ਪਾਣੀ ਦੀ ਐਡ ਕੀਤੀ ਹੈ ਤੇ ਮਿਕਸ ਕਰਕੇ ਆਪਾਂ ਇੱਕ ਸਾਈਡ ਤੇ ਰੱਖ ਦਾਂਗੇ ਢੱਕ ਕੇ। ਤੇ ਇੱਧਰ ਜੀ ਦੇਖੋ, ਹੁਣ ਆਪਣਾ ਗੁੜ ਮਿਕਸ ਹੋ ਗਿਆ ਸੀ। ਮੈਂ ਇੱਧਰ ਲੈਤਾ ਆਟਾ, ਦੋ ਕੌਲੀਆਂ ਲੈ ਲਈਆਂ ਇੱਥੇ, ਇੱਕ ਪਹਿਲਾਂ ਪਾ ਲਈ ਸੀ, ਇੱਕ ਹੁਣ ਪਾ ਲਈ। ਉਸੇ ਬਾਉਲ ਦੇ ਨਾਲ ਮੈਂ ਆਟੇ ਨੂੰ ਲੈਤਾ, ਇੱਕ ਕੌਲੀ ਹੋਰ ਪਾ ਲਈ ਆਪਾਂ, ਤਿੰਨ ਕੌਲੀਆਂ ਆਪਾਂ ਆਟੇ ਦੀਆਂ ਲੈਤੀਆਂ। ਤੇ ਥੋੜ੍ਹੀ ਜਿਹੀ ਇੱਕ ਚਮਚਾ ਆਪਾਂ ਸੌਂਫ ਲੈਤੀ ਆ ਤੇ ਇੱਕ ਚਮਚੇ ਤੋਂ ਘੱਟ ਆਪਾਂ ਅਜਵਾਇਣ ਲੈਤੀ ਆ ਕਰਸ਼ ਕਰਕੇ। ਇੱਕ ਵੱਡਾ ਚਮਚਾ ਆਪਾਂ ਲੈਤਾ ਜੀ ਦੇਸੀ ਘੀ। ਤੇ ਇਹਨੂੰ ਆਪਾਂ ਚੰਗੇ ਤਰੀਕੇ ਦੇ ਨਾਲ ਵਿੱਚ ਐਡ ਕਰਾਂਗੇ ਆਟੇ ਦੇ, ਤੇ ਆਟੇ ਨੂੰ ਆਪਾਂ ਮਸਲ ਲਵਾਂਗੇ, ਸਾਰੇ ਘੋਲ ਲਵਾਂਗੇ, ਕਿਉਂਕਿ ਆਟਾ ਆਪਣਾ ਜਦੋਂ ਆਪਾਂ ਗੁੰਨਾਂਗੇ ਤਾਂ ਮੁਲਾਇਮ ਗੁੰਨ ਕੇ ਤਿਆਰ ਹੋਊਗਾ, ਸੌਫਟ ਜਿਹਾ ਡੋ ਹੋ ਜਾਊਗਾ। ਨਹੀਂ ਆਪਣਾ ਆਟਾ ਸਖਤ ਹੋ ਜਾਂਦਾ ਜੇ ਆਪਾਂ ਮੋਮ ਵਗੈਰਾ, ਜੇ ਤੁਸੀਂ ਰਿਫਾਇੰਡ ਦਾ ਯੂਜ ਕਰਦੇ ਹੋ, ਇਸਤੇਮਾਲ ਕਰਦੇ ਹੋ, ਤੁਸੀਂ ਉਹ ਵੀ ਪਾ ਸਕਦੇ ਹੋ, ਜੋ ਤੁਹਾਨੂੰ ਠੀਕ ਲੱਗਦਾ। ਤੇ ਇੱਥੇ ਆਪਾਂ ਪਾਣੀ ਨੂੰ ਪਹਿਲਾਂ ਛਾਣ ਲਿਆ ਸੀ, ਗੁੜ ਵਾਲੇ ਨੂੰ ਛਾਣ ਕੇ ਹੀ ਲੈਣਾ, ਕਿਉਂਕਿ ਗੁੜ ਦੇ ਵਿੱਚ ਡੱਕੇ ਵਗੈਰਾ ਹੁੰਦੇ ਆ। ਤੇ ਇੱਥੇ ਆਪਾਂ ਆਟੇ ਨੂੰ ਗੁੰਨਾਂਗੇ। ਇੱਥੇ ਆਪਾਂ ਡੋ ਤਿਆਰ ਕਰ ਲਿਆ, ਥੋੜ੍ਹਾ ਥੋੜ੍ਹਾ ਕਰਕੇ ਆਪਾਂ ਪਾਣੀ ਐਡ ਕਰਕੇ ਡੋ ਨੂੰ ਤਿਆਰ ਕਰਾਂਗੇ। ਤੁਸੀਂ ਦੇਖ ਸਕਦੇ ਹੋ ਆਪਣਾ ਡੋ ਰੈਡੀ ਹੋ ਰਿਹਾ। ਤੇ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਹੀ ਪਾਣੀ ਪਾਉਣਾ, ਕਿਉਂਕਿ ਇੱਕੇ ਦਮ ਪਾਣੀ ਨਹੀਂ ਪਾਉਣਾ, ਇਕੱਠਾ ਪਾਣੀ ਨਹੀਂ ਪਾਉਣਾ, ਤਾਂ ਆਪਣੇ ਆਟੇ ਦੇ ਵਿੱਚ ਡਲੀਆਂ ਜਿਹੀਆਂ ਵੱਜ ਜਾਣਗੀਆਂ। ਇਸ ਤਰੀਕੇ ਨਾਲ ਆਟਾ ਸੌਫਟ ਤੇ ਵਧੀਆ ਗੁੱਝ ਕੇ ਤਿਆਰ ਹੁੰਦਾ, ਮੁਲਾਇਮ ਜਿਹਾ ਬਣ ਕੇ ਤਿਆਰ ਹੋ ਜਾਂਦਾ। ਆਟੇ ਦੇ ਵਿੱਚ ਕੋਈ ਵੀ ਡਲੀ ਵਗੈਰਾ ਨਹੀਂ ਬਣਦੀ। ਆਪਾਂ ਆਟੇ ਨੂੰ ਜੀ ਚੰਗੀ ਤਰੀਕੇ ਨਾਲ ਗੁੰਨ ਰਹੇ ਹਾਂ। ਤੇ ਆਟਾ ਆਪਣਾ ਨਾ ਤਾਂ ਬਹੁਤ ਜ਼ਿਆਦਾ ਸਖਤ ਹੋਣਾ ਚਾਹੀਦਾ ਤੇ ਨਾ ਬਹੁਤ ਜ਼ਿਆਦਾ ਆਪਣਾ ਢਿੱਲਾ ਆਟਾ ਹੋਣਾ ਚਾਹੀਦਾ, ਲੂਜ਼ ਜਿਹਾ। ਤੇ ਆਪਣਾ ਆਟਾ ਮੀਡੀਅਮ ਜਿਹਾ ਹੋਣਾ ਚਾਹੀਦਾ ਤੇ ਨਾ ਹੀ ਜ਼ਿਆਦਾ ਸੌਫਟ ਤੇ ਨਾ ਹੀ ਜ਼ਿਆਦਾ ਸਖਤ ਹੋਣਾ ਚਾਹੀਦਾ। ਤੇ ਆਟਾ ਆਪਣਾ ਬਸ ਇੱਕ ਰੋਟੀ ਵੇਲਣ ਦੇ ਠੀਕ ਤੇ ਜਿੱਦਾਂ ਆਪਾਂ ਰੋਟੀਆਂ ਵੇਲਦੇ, ਉਹ ਤੋਂ ਜ਼ਿਆਦਾ ਥੋੜ੍ਹਾ ਜਿਹਾ ਸਖਤ ਰੱਖ ਲਿਓ ਤੇ ਆਟਾ ਵਧੀਆ ਹੋਣਾ ਚਾਹੀਦਾ ਤੇ ਆਪਣੀ ਉਂਗਲ ਵਿੱਚ ਲੱਗਦੀ ਹੋਵੇ ਆਟੇ ਦੇ। ਤੇ ਮੈਂ ਤੁਹਾਨੂੰ ਦਿਖਾਉਂਗੀ ਵੀ ਮੇਰਾ ਆਟਾ ਕਿੰਨਾ ਵਧੀਆ ਗੁੱਝ ਕੇ ਤਿਆਰ ਹੋਇਆ। ਤਾਂ ਹੀ ਆਪਣੀਆਂ ਮੱਠੀਆਂ ਪਰਫੈਕਟ ਬਣ ਕੇ ਤਿਆਰ ਹੋਣਗੀਆਂ। ਜਿੱਦਾਂ ਬਿਸਕੁਟ ਬਣਦੇ ਆ ਤੇ ਆਪਣੀਆਂ ਮੱਠੀਆਂ ਉਸੇ ਤਰੀਕੇ ਨਾਲ ਬਣਨਗੀਆਂ। ਤੇ ਦੇਖੋ, ਮੈਂ ਆਟੇ ਨੂੰ ਮਸਲ ਰਹੀ ਹਾਂ। ਤੁਸੀਂ ਉੱਪਰ ਘਿਓ ਵੀ ਲਗਾ ਸਕਦੇ ਹੋ ਦੁਬਾਰਾ ਵੀ, ਕੋਈ ਉਹ ਨਹੀਂ ਹੈਗਾ ਵੀ ਆਪਾਂ ਲਾਉਣਾ ਨਹੀਂ, ਤੇਲ ਵਗੈਰਾ ਲਗਾ ਸਕਦੇ। ਦੇਖੋ, ਆਪਾਂ ਉਂਗਲ ਲਗਾ ਕੇ ਦੇਖਿਆ ਤੇ ਆਟਾ ਆਪਣਾ ਬਹੁਤ ਵਧੀਆ ਤੇ ਜ਼ਿਆਦਾ ਸਖਤ ਵੀ ਨਹੀਂ, ਜ਼ਿਆਦਾ ਨਰਮ ਵੀ ਨਹੀਂ, ਥੋੜ੍ਹਾ ਜਿਹਾ ਆਪਣੀ ਨੋਰਮਲ ਆਟੇ ਨੂੰ ਆਪਾਂ ਥੋੜ੍ਹਾ ਜਿਹਾ ਸਖਤ ਰੱਖਿਆ, ਥੋੜ੍ਹਾ ਜਿਹਾ ਰੱਖਣਾ ਤੇ ਤਾਂ ਕਿ ਆਪਣੀ ਰੋਟੀ ਵਧੀਆ ਵਿਲ ਕੇ ਤਿਆਰ ਹੋਵੇ। ਇੱਥੇ ਹੁਣ ਆਪਾਂ ਪੇੜਾ ਕਰਾਂਗੇ ਜੀ। ਤੁਸੀਂ ਆਪਦੇ ਹਿਸਾਬ ਨਾਲ ਪੇੜਾ ਕਰ ਸਕਦੇ ਹੋ, ਵੱਡਾ ਛੋਟਾ ਹੈ ਨਾ, ਜਿੰਨੀ ਕੁ ਰੋਟੀ ਮੋਟੀ ਰੱਖਣੀ ਹੈ, ਜਿੰਨੀ ਕੁ ਤੁਸੀਂ ਮੱਠੀਆਂ ਨੂੰ ਮੋਟਾ ਰੱਖਣਾ। ਤੇ ਮੈਂ ਇੱਥੇ ਨੋਰਮਲ ਜਿਹਾ ਪੇੜਾ ਕਰੂੰਗੀ, ਨਾ ਜ਼ਿਆਦਾ ਛੋਟਾ ਤੇ ਨਾ ਜ਼ਿਆਦਾ ਵੱਡਾ, ਠੀਕ ਜਿਹਾ ਸਾਈਜ਼ ਦਾ ਲੈਤਾ ਮੈਂ। ਤੇ ਇਹ ਪੇੜਾ ਕਰਕੇ ਆਪਾਂ ਹੁਣ ਇਹਨੂੰ ਰੋਟੀ ਨੂੰ ਵੇਲਾਂਗੇ। ਥੋੜ੍ਹਾ ਜਿਹਾ ਆਪਾਂ ਸੁੱਕਾ ਆਟਾ ਲਾ ਲਾਂਗੇ। ਤੇ ਮੈਂ ਇੱਥੇ ਆਪਾਂ ਸੁੱਕੇ ਆਟੇ ਦਾ ਪਲੇਥਣ ਲੈ ਲੈਣਾ ਗਾ ਤੇ ਉਹ ਲਗਾ ਲੈਣਾ ਗਾ, ਤਾਂ ਹੀ ਆਪਣੀ ਰੋਟੀ ਵਧੀਆ ਵਿਲੂਗੀ ਤੇ ਨਹੀਂ ਆਟੇ ਵਾਲੀ ਆਪਣੀ ਇਹ ਰੋਟੀ ਮਿੱਠੇ ਵਾਲੀ ਚਿਪਕਣ ਲੱਗ ਜਾਂਦੀ ਹੈ ਚਕਲੇ ਦੇ ਨਾਲ। ਤੁਸੀਂ ਨਹੀਂ, ਜਿੱਦਾਂ ਆਪਾਂ ਮੱਕੀ ਦੀ ਰੋਟੀ ਬਣਾਉਂਦੇ ਹਾਂ ਤੇ ਕੋਈ ਵੀ ਲਿਫਾਫਾ ਲੈ ਲੈਣਾ ਤੇ ਉਹਦੇ ਤਰੀਕੇ ਨਾਲ ਵੀ ਤੁਸੀਂ ਇਹ ਰੋਟੀ ਨੂੰ ਪਕਾ ਸਕਦੇ ਹੋ, ਵਧਾ ਸਕਦੇ ਹੋ, ਸੌਰੀ। ਤੇ ਇਸ ਤਰੀਕੇ ਨਾਲ ਇਹ ਰੋਟੀ ਆਪਾਂ ਪਕਾਵਾਂਗੇ। ਜਿੱਦਾਂ ਮੱਕੀ ਦੀ ਰੋਟੀ ਮੋਟੀ ਹੁੰਦੀ ਹੈ ਥੋੜ੍ਹੀ ਜਿਹੀ, ਆਪਾਂ ਉਨੀ ਕੁ ਮੋਟੀ ਰੱਖਣੀ ਹੈ, ਜ਼ਿਆਦਾ ਮੋਟੀ ਨਹੀਂ ਰੱਖਣੀ। ਤੁਸੀਂ ਦੇਖ ਸਕਦੇ ਹੋ, ਇਸ ਤਰੀਕੇ ਨਾਲ ਮੈਂ ਰੋਟੀ ਨੂੰ ਰੱਖਿਆ ਤੇ ਇਹਦੀਆਂ ਸਾਈਡਾਂ ਨੂੰ ਆਪਾਂ ਕੱਟ ਦੇਵਾਂਗੇ। ਇਹ ਆਟੇ ਨੂੰ ਆਪਾਂ ਵੇਸਟ ਕਰਕੇ ਨਹੀਂ ਸੁੱਟਣਾ, ਇਹਨੂੰ ਆਪਾਂ ਦੁਬਾਰਾ ਪੇੜਾ ਕਰਾਂਗੇ ਤੇ ਆਟੇ ਦੇ ਵਿੱਚ ਆਪਾਂ ਮਿਲਾ ਲਾਂਗੇ ਇਹਨੂੰ ਗੁੱਝੇ ਹੋਏ ਦੇ। ਤੇ ਹੁਣ ਆਪਾਂ ਇੱਥੇ ਕੱਟ ਕਰਾਂਗੇ ਮੱਠੀਆਂ ਨੂੰ। ਮੱਠੀਆਂ ਦੀ ਸ਼ੇਪ ਤੁਸੀਂ ਕੋਈ ਵੀ ਦੇ ਸਕਦੇ ਹੋ ਜਿਹੜੀ ਤੁਹਾਨੂੰ ਪਸੰਦ ਆ, ਟਰਾਇੰਗਲ, ਸਕੁਏਅਰ ਹੈ ਨਾ, ਜਿਹੜੀ ਤੁਹਾਨੂੰ ਚੰਗੀ ਲੱਗਦੀ ਹੈ ਤੁਸੀਂ ਉਹ ਦੇ ਸਕਦੇ ਹੋ। ਤੇ ਇੱਥੇ ਮੈਂ ਸਕੁਏਅਰ ਦੀ ਸ਼ੇਪ ਦੇ ਵਿੱਚ ਆਪਾਂ ਮੱਠੀਆਂ ਨੂੰ ਕੱਟਿਆ ਤੇ ਦੁਬਾਰਾ ਹੀ ਮੈਂ ਇੱਕ ਹੋਰ ਪੇੜਾ ਕੀਤਾ ਤੇ ਰੋਟੀ ਨੂੰ ਆਪਾਂ ਵੇਲਾਂਗੇ ਉਸੇ ਤਰੀਕੇ ਦੇ ਨਾਲ। ਤੇ ਰੋਟੀ ਆਪਾਂ ਜਿੱਦਾਂ ਮੱਕੀ ਦੀ ਰੋਟੀ ਨੂੰ ਵੇਲਦੇ ਆ ਹੈ ਨਾ, ਥੋੜ੍ਹੀ ਜਿਹੀ ਮੋਟੀ ਸਖਤ ਥੋੜ੍ਹੀ ਜਿਹੀ ਆਪਾਂ ਉਸੇ ਤਰੀਕੇ ਨਾਲ ਵੇਲਣੀ ਆ। ਤੇ ਜਿੱਦਾਂ ਆਪਾਂ ਨੋਰਮਲ ਰੋਟੀ ਲਾਉਂਦੇ ਹਾਂ, ਫੁਲਕੇ ਲਾਉਂਦੇ ਹਾਂ, ਉੱਦਾਂ ਨਹੀਂ ਬਣਾਉਣੀ, ਕਿਉਂਕਿ ਥੋੜ੍ਹੀਆਂ ਜਿਹੀਆਂ ਮੱਠੀਆਂ ਫੇਰ ਹੀ ਸੌਫਟ ਹੁੰਦੀਆਂ ਅੰਦਰੋਂ ਤੇ ਆਪਣੇ ਬਿਸਕੁਟਾਂ ਵਰਗੀਆਂ ਮੱਠੀਆਂ ਬਣ ਕੇ ਤਿਆਰ ਹੋਣਗੀਆਂ, ਜੇਕਰ ਤੁਸੀਂ ਇਸ ਤਰੀਕੇ ਨਾਲ ਮੱਠੀਆਂ ਬਣਾਓਗੇ ਜਿਸ ਤਰੀਕੇ ਨਾਲ ਮੈਂ ਬਣਾਈਆਂ ਤੇ ਜਿਸ ਤਰੀਕੇ ਨਾਲ ਮੈਂ ਦੱਸ ਰਹੀ ਹਾਂ ਤੁਹਾਨੂੰ। ਤੇ ਇੱਥੇ ਆਪਾਂ ਦੇਖੋ ਦੂਸਰੀ ਰੋਟੀ ਨੂੰ ਵੀ ਵੇਲ ਲਿਆ ਜੀ। ਥੋੜ੍ਹੀ ਜਿਹੀ ਰੋਟੀ ਇਕੱਠੀ ਹੁੰਦੀ ਹੈ, ਤਾਂ ਕਰਕੇ ਆਪਾਂ ਸੁੱਕਾ ਪੜੇਥਣ ਲਾਇਆ ਸੀ, ਤਾਂ ਕਰਕੇ ਆਪਾਂ ਸੁੱਕਾ ਪੜੇਥਣ ਲਾਇਆ। ਰੋਟੀ ਬਾਰ-ਬਾਰ ਇਕੱਠੀ ਹੋ ਰਹੀ ਹੁੰਦੀ ਹੈ। ਤੇ ਇਸ ਤਰੀਕੇ ਨਾਲ ਆਪਾਂ ਦੂਜੀ ਰੋਟੀ ਨੂੰ ਵੀ ਵੇਲ ਲਾਂਗੇ।
ਰੋਟੀ ਆਪਣੀ ਨਾ ਜ਼ਿਆਦਾ ਪਤਲੀ ਹੈ ਤੇ ਨਾ ਜ਼ਿਆਦਾ ਮੋਟੀ ਹੈ ਤੇ ਇਸ ਤਰੀਕੇ ਨਾਲ ਆਪਾਂ ਰੋਟੀ ਇਹ ਵੀ ਵੇਲ ਲਈ। ਤੇ ਮੱਠੀਆਂ ਖਾਣਾ ਬੱਚਿਆਂ ਨੂੰ, ਛੋਟਿਆਂ ਨੂੰ, ਵੱਡਿਆਂ ਨੂੰ, ਸਾਰਿਆਂ ਨੂੰ ਪਸੰਦ ਹੁੰਦੇ ਆ। ਤੇ ਗੁੜ ਵਾਲੀਆਂ ਮੱਠੀਆਂ ਬਹੁਤ ਜ਼ਿਆਦਾ ਟੇਸਟੀ ਬਣਦੀਆਂ ਤੇ ਸੌਂਫ ਪਾ ਕੇ ਤੇ ਇਦੋਂ ਵੀ ਜ਼ਿਆਦਾ ਵਧੀਆ ਲੱਗਦੀਆਂ ਨੇ। ਤੇ ਹੁਣ ਆਪਾਂ ਰੋਟੀ ਨੂੰ ਥੋੜ੍ਹਾ ਜਿਹਾ ਹੋਰ ਵਧਾਵਾਂਗੇ, ਮੈਨੂੰ ਛੋਟੀ ਲੱਗਦੀ ਸੀ। ਇੱਥੇ ਮੈਂ ਸੁੱਕਾ ਆਟਾ ਲਾਇਆ ਥੋੜ੍ਹਾ ਜਿਹਾ ਤੇ ਇਸ ਤਰੀਕੇ ਨਾਲ ਆਪਾਂ ਰੋਟੀ ਨੂੰ ਵਧਾ ਲਿਆ। ਹੁਣ ਆਪਾਂ ਫਿਰ ਇਹਨਾਂ ਦੀ ਵੀ ਕਟਿੰਗ ਕਰਾਂਗੇ, ਇਹ ਰੋਟੀ ਦੀ ਵੀ। ਤੁਸੀਂ ਦੇਖ ਸਕਦੇ ਹੋ, ਉਸੇ ਤਰੀਕੇ ਨਾਲ ਮੈਂ ਇਹ ਰੋਟੀ ਵੇਲੀ ਹੈ ਤੇ ਹੁਣ ਇਹਨੂੰ ਆਪਾਂ ਕੱਟ ਕਰਾਂਗੇ। ਤੁਸੀਂ ਜਿਹੜੀ ਸ਼ੇਪ 'ਚ ਬਣਾਉਣਾ ਚਾਹੁੰਦੇ ਹੋ ਬਣਾ ਸਕਦੇ ਹੋ, ਜਿਹੜੀ ਤੁਹਾਨੂੰ ਪਸੰਦ ਆ, ਤੁਹਾਡੇ ਬੱਚਿਆਂ ਨੂੰ ਲਾਈਕ ਕਰਦੇ ਨੇ, ਤੁਸੀਂ ਉਹ ਸ਼ੇਪ ਦੇ ਵਿੱਚ ਮੱਠੀਆਂ ਨੂੰ ਬਣਾ ਸਕਦੇ ਹੋ। ਕੱਟ ਕਰਕੇ ਇਹਨੂੰ ਵੀ ਆਪਾਂ ਆਟੇ ਨੂੰ ਵੇਸਟ ਨਹੀਂ ਸੁੱਟਣਾ ਤੇ ਇਹਨੂੰ ਆਪਾਂ ਦੁਬਾਰਾ ਹੀ ਪੇੜੇ ਦੇ ਵਿੱਚ ਯੂਜ਼ ਕਰਾਂਗੇ। ਉਸੇ ਤਰੀਕੇ ਦੇ ਨਾਲ ਮੈਂ ਫਿਰ ਮੱਠੀਆਂ ਨੂੰ ਕੱਟ ਲਿਆ। ਤੁਸੀਂ ਦੇਖ ਸਕਦੇ ਹੋ ਆਪਣੀਆਂ ਕਿੰਨੀਆਂ ਵਧੀਆ ਮੱਠੀਆਂ ਕੱਟ ਕੇ ਤਿਆਰ ਹੋਈਆਂ ਨੇ। ਜਿੱਦਾਂ ਬਰਫੀ ਦੇ ਪੀਸ ਹੁੰਦੇ ਆ, ਉਸੇ ਤਰੀਕੇ ਨਾਲ ਆਪਾਂ ਕੱਟ ਲਈ। ਹੁਣ ਆਪਾਂ ਉਸੇ ਪਲੇਟ ਦੇ ਵਿੱਚ ਰੱਖ ਲਵਾਂਗੇ ਤੇ ਇਕੱਲੀ ਇਕੱਲੀ ਮੱਠੀ ਰੱਖਣੀ ਆ, ਉੱਪਰ ਮੱਠੀ ਨਾ ਰੱਖਿਓ ਤਾਂ ਨਹੀਂ ਇਹ ਚਿਪਕ ਜਾਂਦੀਆਂ ਨੇ। ਤੇ ਆਪਾਂ ਨੂੰ ਜਦੋਂ ਆਪਾਂ ਪਕਾਉਣੇ ਆ ਹੈ ਨਾ, ਤੇਲ ਦੇ ਵਿੱਚ ਫਰਾਈ ਕਰਦੇ ਹਾਂ ਤਾਂ ਉਦੋਂ ਔਖਾ ਹੋ ਜਾਂਦਾ। ਇੱਥੇ ਆਪਾਂ ਤੇਲ ਲੈ ਲਿਆ ਜੀ ਸਰ੍ਹੋਂ। ਇੱਥੇ ਆਪਾਂ ਸਰ੍ਹੋਂ ਦਾ ਤੇਲ ਲੈਤਾ ਜੀ, ਤੁਸੀਂ ਰਿਫਾਇੰਡ ਆਇਲ ਵੀ ਲੈ ਸਕਦੇ ਹੋ। ਇੱਥੇ ਆਪਾਂ ਮੱਠੀਆਂ ਨੂੰ ਵਿੱਚ ਪਾ ਰਹੇ ਹਾਂ। ਦੇਖੋ, ਗਰਮ ਕਰ ਲਿਆ ਆਪਾਂ ਤੇਲ ਨੂੰ। ਬਹੁਤ ਜ਼ਿਆਦਾ ਕਲਕਾਉਣਾ ਨਹੀਂ ਤੇਲ ਨੂੰ, ਕਿਉਂਕਿ ਇੱਕੇ ਦਮ ਆਪਣੀਆਂ ਮੱਠੀਆਂ ਉੱਪਰੋਂ ਪੱਕ ਜਾਣਗੀਆਂ ਤੇ ਵਿੱਚੋਂ ਕੱਚੀਆਂ ਰਹਿ ਜਾਣਗੀਆਂ। ਜੇ ਆਪਾਂ ਜ਼ਿਆਦਾ ਤੇਲ ਨੂੰ ਪੂਰਾ ਹੀਟ 'ਤੇ ਗਰਮ ਕਰ ਲੈਂਦੇ ਹਾਂ ਤਾਂ ਆਪਣੀਆਂ ਮੱਠੀਆਂ ਉੱਪਰੋਂ ਉੱਪਰੋਂ ਪੱਕ ਜਾਣਗੀਆਂ, ਵਿੱਚੋਂ ਕੱਚੀਆਂ ਰਹਿ ਜਾਣਗੀਆਂ, ਨਾਲੇ ਮੱਠੀਆਂ ਆਪਣੀਆਂ ਜਲ ਜਾਂਦੀਆਂ ਨੇ, ਕਾਲੀਆਂ ਜਿਹੀਆਂ ਕੁੜੱਤਣ ਜਿਹੀ ਆਉਣ ਲੱਗ ਜਾਂਦੀ ਹੈ। ਤੇ ਤੁਸੀਂ ਮੱਠਾ ਤੋਂ ਜ਼ਿਆਦਾ ਮਤਲਬ ਕਿ ਵਧੀਆ ਤੇਲ ਗਰਮ ਹੋਵੇ, ਨਾ ਜ਼ਿਆਦਾ ਬਹੁਤਾ ਜ਼ਿਆਦਾ ਤੇਲ ਗਰਮ ਹੋਣਾ ਚਾਹੀਦਾ, ਨਾ ਬਹੁਤਾ ਜ਼ਿਆਦਾ ਠੰਡਾ ਹੋਣਾ ਚਾਹੀਦਾ, ਵਿਚਾਲੇ ਜਿਹੇ ਸਾਈਜ਼ ਦਾ ਮੀਡੀਅਮ ਜਿਹਾ ਤੇਲ ਗਰਮ ਹੋਣਾ ਚਾਹੀਦਾ, ਜਿਵੇਂ ਕਿ ਇਹਦੀ ਉਹ ਜਿਹੜੀ ਝੱਗ ਜਿਹੀ ਬਣਦੀ ਹੁੰਦੀ ਹੈ ਉੱਪਰੋਂ ਤੇਲ ਦੀ, ਹੈ ਨਾ, ਸਰ੍ਹੋਂ ਦੇ ਤੇਲ ਦਾ ਇਹੀ ਤਰੀਕਾ ਵੀ ਇਹਦਾ ਪਤਾ ਲਗਾਉਣ ਦਾ, ਜਿਹੜੀ ਇਹਦੀ ਝੱਗ ਬਣਦੀ ਹੈ ਉਹ ਮੱਚ ਜਾਣੀ ਚਾਹੀਦੀ ਹੈ ਬਸ। ਇਹ ਨੋਰਮਲ ਜਿਹਾ ਉਹਦੀ ਆਪਾਂ ਤੁਰੰਤ ਚੀਜ਼ ਨੂੰ ਤਲ ਲੈਣਾ ਚਾਹੀਦਾ, ਤਾਂ ਆਪਣਾ ਤੇਲ ਆਪਣਾ ਪਰਫੈਕਟ ਗਰਮ ਹੁੰਦਾ ਅਤੇ ਬਹੁਤਾ ਗਰਮ ਵੀ ਨਹੀਂ ਹੁੰਦਾ ਉਹ ਤੇਲ। ਜਦੋਂ ਆਪਾਂ ਜ਼ਿਆਦਾ ਉਹਨੂੰ ਕਾੜੀ ਜਾਂਦੇ ਤਾਂ ਉਹ ਬਹੁਤ ਜ਼ਿਆਦਾ ਗਰਮ ਹੋ ਜਾਂਦਾ। ਤੇ ਇੱਥੇ ਦੇਖ ਸਕਦੇ ਹੋ ਤੁਸੀਂ ਮੱਠੀਆਂ ਦਾ ਕਲਰ ਕਿੰਨਾ ਵਧੀਆ ਆਇਆ ਤੇ ਬਿਲਕੁਲ ਵੀ ਇਹ ਕਾਲੀਆਂ ਨਹੀਂ ਹੋਈਆਂ। ਨਹੀਂ, ਕਾਲੀਆਂ ਕਾਲੀਆਂ ਜਿਹੀਆਂ ਮੱਠੀਆਂ ਖਾਣ ਨੂੰ ਵਧੀਆ ਨਹੀਂ ਲੱਗਦੀਆਂ ਤੇ ਨਾ ਹੀ ਕੜੱਤਣ ਆਉਣ ਲੱਗ ਜਾਂਦੀ ਹੈ। ਇਸ ਤਰੀਕੇ ਨਾਲ ਆਪਾਂ ਦੂਸਰਾ ਪੂਰ ਵੀ ਤਲ ਲਵਾਂਗੇ। ਤੁਸੀਂ ਦੇਖ ਸਕਦੇ ਹੋ, ਆਪਾਂ ਦੋਨੇ ਪੂਰਾਂ ਨੂੰ ਇਸ ਤਰੀਕੇ ਨਾਲ ਤਲ ਲਾਂਗੇ। ਤੇ ਇਸ ਤਰੀਕੇ ਨਾਲ ਆਪਾਂ ਦੂਸਰੇ ਪੂਰ ਨੂੰ ਪਾਤਾ ਜੀ ਸਾਰੇ ਨੂੰ ਤੇ ਇੱਥੇ ਆਪਾਂ ਮੱਠੀਆਂ ਨੂੰ ਤਿਆਰ ਕਰ ਲਿਆ। ਤੁਸੀਂ ਦੇਖ ਸਕਦੇ ਹੋ ਆਪਣੀਆਂ ਮੱਠੀਆਂ ਕਿੰਨੀਆਂ ਵਧੀਆ ਬਣ ਕੇ ਤਿਆਰ ਹੋਈਆਂ ਤੇ ਇਹ ਬਹੁਤ ਜ਼ਿਆਦਾ ਕਲਰ ਇਹਨਾਂ ਦਾ ਕਾਲਾ ਨਹੀਂ ਹੈਗਾ ਤੇ ਦੇਖੋ ਬਰਾਊਨ ਜਿਹੀਆਂ ਨੇ ਤੇ ਕਿੰਨਾ ਵਧੀਆ ਬਣ ਕੇ ਤਿਆਰ ਹੋਈਆਂ ਤੇ ਵਿੱਚੋਂ ਨਰਮ ਤੇ ਸੌਫਟ ਨੇ। ਇੰਨੀਆਂ ਵਧੀਆ ਮੱਠੀਆਂ ਬਣ ਕੇ ਤਿਆਰ ਹੋਈਆਂ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਜੀ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ, ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਹੀ ਬੈਲ ਆਈਕਨ ਨੂੰ।